ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਟੌਪ ਦੀਆਂ ਨੇ, ਗਰਮੀਆਂ ਦੇ ਬਾਈ ਤੋਹਫੇ ਆ ਗਏ ਤੇ ਦੋਵਾਂ ਦੇ ਮਗਰੇ ਆਏ ਮੰਨ ਲਓ ਵੀ ਕਰਮ ਵਾਲੀਆਂ ਬੱਸੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਜੀ।
ਤੇ ਰੇਟ ਆਪਣੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ।
ਰੇਟ ਬਾਈ ਪਹਿਲਾਂ ਵੀ ਜਾਇਜ਼ ਹੁੰਦੇ ਆਪਣੇ, ਪਹਿਲੇ ਦੂਜੇ ਫੋਨ ਤੇ ਹੀ ਮਤਲਬ ਬੜਾ ਸੇਲ ਹੋ ਜਾਂਦੀਆਂ ਹੁੰਦੀਆਂ। ਬਾਕੀ ਹੁੰਦੇ ਬਾਈ ਆਪਣਾ ਟੌਪ ਦੀਆਂ ਹੀ ਆ ਹਨਾ, ਗਰਮੀਆਂ ਵਾਲੇ ਵੀ ਤੋਹਫੇ ਹੁੰਦੇ ਬੱਚਿਆਂ।
ਗਰਮੀਆਂ ਦੇ ਵੀ ਤੋਹਫੇ ਹੁੰਦੇ ਆ। ਸਹੀ ਗੱਲ ਆ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਕਿਹੜਾ ਰਹਿ?
ਮੰਨ ਲਾ ਵੀ ਨੇੜੇ 8 ਕਿਲੋਮੀਟਰ ਰਹਿ ਜਾਂਦਾ ਆਪਾਂ ਨੂੰ ਤੱਬਾ ਸ਼ਹਿਰ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਆ, ਨੇੜੇ ਬੱਲੋ ਕੜੇਲਾ ਕੜੇਲੀਏ ਪਿੰਡ ਰਹਿ ਜਾਂਦੇ ਆ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ।
ਹਾਂਜੀ, 76965 02925।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇੱਧਰੋਂ ਹੀ ਸਟਾਰਟ ਕਰ ਦਈਏ ਪਹਿਲੇ ਨੰਬਰ ਵਾਲੀ।
ਹਾਂ, ਇਧਰੋਂ ਕਰ ਲਓ ਜੀ ਪਹਿਲੇ ਨੰਬਰ ਤੋਂ।
ਜਿਹੜੀ ਆਪਾਂ ਸਾਹਮਣੇ ਇਹ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਬਾਈ?
ਇਹ ਬਈ ਦੂਜਾ ਸੂਆ ਸੂਈ ਆ, ਮੰਨ ਲਾ ਵੀ ਜੇ ਘੰਟਾ ਡੇਢ ਘੰਟਾ ਹੋ ਗਿਆ ਸੂਈ ਇਹਨਾਂ ਨੂੰ।
ਘੰਟਾ ਡੇਢ ਘੰਟਾ ਹੀ ਹੋਇਆ ਹਜੇ ਸੂਈ ਨੂੰ, ਜੇਰ ਕੰਪਲੀਟ ਆ।
ਜੇਰ ਕੰਪਲੀਟ ਆ, ਜੇਰੋ ਬੱਠਲਾਂ ਚ ਪਾਈਆਂ ਦੋਨਾਂ ਦੀਆਂ ਆ, ਦੋਨਾਂ ਦੀ ਕੰਪਲੀਟ ਆ।
ਦਿਖਾ ਦਈਏ ਮੜੀ ਇੱਕ ਬੱਠਲ ਜੀ ਪਾ ਲਈ ਬਾਈ।
ਹਾਂ,
ਦੋਵਾਂ ਗਾਵਾਂ ਦੀ ਜੇਰ ਆ ਕੰਪਲੀਟ ਆ, ਬੱਠਲ ਚ ਪਈ ਹੈਗੀ। ਤੇ ਬੱਚਾ ਬਾਈ ਕੀ ਦਿੱਤਾ ਨੇ?
ਇਹਨੇ ਬੱਚੀ ਦਿੱਤੀ ਆ ਬਾਈ।
ਬੱਚਾ ਕਰਮ ਵਾਲੇ ਨੇ ਵੱਛੀ ਦਿੱਤੀ ਆ, ਵੱਛੀ ਬਹੁਤ ਚੰਗੀ ਦਿੱਤੀ ਆ ਹਨਾ।
ਹਾਂ, ਮੂੰਹ ਮਾ ਦਿਖਾ ਦੇ ਬਾਈ ਜਰਸੀਆਂ ਚ।
ਬੱਚਾ ਚ ਛੋਟਾ ਜਿਹਾ ਮੂੰਹ ਹੀ ਆ ਯਾਰ ਹਨਾ, ਬੜਾ ਪਿਆਰਾ ਫੇਸ ਆ ਬਾਈ, ਜਮਾ ਨਿੱਕਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ।
ਹਾਂ,
ਤੇ ਬਾਈ ਕਿੰਨਾ ਕੁ ਬੋਲਾ ਕੱਢਤਾ ਫਿਰ?
ਬੋਲਾ ਬਾਈ ਇਹਦਾ ਬੈਠਾ ਨਹੀਂ ਜਾਂਦਾ, ਜੇਜੂ ਤੋਂ ਦਿੱਕਤ ਜੀ ਮੰਨਦੀ ਸੀ। 7 ਕਿਲੋ ਬੋਲਾ ਕੱਢਤਾ ਬੱਚੀ ਦਾ।
ਠੀਕ ਹੈ ਬਾਈ।
ਹਾਂ, ਤੇ ਅਡਰ ਹੁਣ ਵੀ ਦਿਖਾ ਦੇ,
ਮੈਂ ਕਹਿਣਾ ਬਾਈ ਕਿਆ ਬਾਤ, ਅੱਡਰ ਦੀ ਫੀਟਿੰਗ ਤੇ ਜਿਹੜੀ ਕੁਆਲਿਟੀ ਹੈ ਨਾ, ਮੈਂ ਕਹਿਣਾ ਜਿਵੇਂ ਫੋਰਨ ਵਾਲੀਆਂ ਗਾਈਆਂ ਨਹੀਂ ਹੁੰਦੀਆਂ ਬਾਈ, ਜਮਾ ਉਹ ਚੀਜ਼ ਆ, ਇੰਨਾ ਸੋਹਣਾ ਹਵਾਨਾ ਲੱਗਿਆ ਹਨਾ, ਕਿਆ ਬਾਤ।
ਖੜਿਆ ਨਹੀਂ ਜਾਂਦਾ, ਇਹ ਵੀ ਲੱਤਾਂ ਐ ਕਰਕੇ ਖੜਦੀ ਆ। ਹਾਂ, ਇਹ ਥਣ ਥਣ ਦਿਖਾ ਦੇ ਬਈ ਗੁਲਾਬੀ। ਇਹਨੇ ਭਲੂਣ ਨੇ ਬਾਈ 23 ਕਿਲੋ ਦਾ ਰਿਕਾਰਡ ਆ ਮਾਲਕਾਂ ਨੇ ਦਿੱਤਾ, 24 ਕਿਲੋ ਦਾ ਐਤਕੀ ਆਪਾਂ ਗਾਰੰਟੀ ਦੇ ਦਾਂਗੇ।
ਠੀਕ ਆ, ਠੀਕ ਹੈ ਬਾਈ।
ਅੱਗੇ ਅਗਲੀ ਦੀ ਕੇਅਰ ਆ।
ਅੱਗੇ ਸੇਵਾ ਸੰਭਾਲ ਹਨਾ।
ਹਾਂ,
ਬਾਈ ਕਹਿੰਦਾ ਬਾਈ ਚੰਗਾ ਰਿਕਾਰਡ ਸੀ ਕਰਮ ਵਾਲੀ ਦਾ ਪਿਛਲੇ ਸੂਏ ਦਾ।
25 26 ਨੂੰ ਮੂੰਹ ਮਾਰਨਾ ਚਾਹੀਦਾ ਇਹਦੇ ਬੈਠ ਨੂੰ।
ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ ਬਾਈ, ਬੜੀਆਂ ਕਮਾਲ ਦੀਆਂ। ਮੁੱਠੀ ਵਾਲਾ ਥਣਾ, ਕੱਲਾ ਕੱਲਾ ਥਣਾ, ਨਿਖੜਵਾ ਥਣਾ, ਪੂਰੇ ਗੈਪ ਦੀ ਜਗ੍ਹਾ।
ਮੂੰਹੋਂ ਚਾਰ ਦੰਦ ਆ।
ਫਿਰ ਤਾਂ ਇਹ ਵੱਸੀ ਹੋਈ ਆ।
ਹਾਂ, ਚਾਰ ਦੰਦ ਆ ਮੂੰਹੋਂ, ਦੋ ਦੰਦ ਪਹਿਲਾਂ ਸੂਈ ਸੀ
ਮੂੰਹੋਂ ਚਾਰ ਦੰਦ ਆ ਬਾਈ, ਬੱਸੀਆਂ 'ਚ ਹੀ ਆਉਂਦੀ ਆ।
ਤੇ ਹੁਣ ਬਾਈ ਦਿਖਾ ਦੇ ਲੈ,
ਮੈਂ ਕਹਣਾ ਬਾਈ ਕਿਆ ਬਾਤ ਆ। ਮੇਨ ਗੱਲ ਨਾ ਯਾਰ, ਬੇਲ ਬੜੀ ਲੰਮੀ ਆ ਯਾਰ ਨਾ।
ਬਹੁਤ ਲੰਮੀ ਲਾਂਝੀ ਆ ਬਾਈ, ਛੋਟੀ ਨਹੀਂ ਹੈਗੀ, ਕੱਦ ਵਾਲੀ ਆ ਬੱਚੀ।
ਲੰਮੀ ਲੰਮੀ ਦੇਖੋ ਬਾਈ, ਛੋਟੀ ਨਹੀਂ ਹੈਗੀ, ਲਿੱਸੀ ਲਾਮੀ ਨਹੀਂ ਹੈਗੀ, ਕੱਦ ਵਾਲੀ ਆ, ਪ੍ਰਿੰਟ ਵੀ ਹੈਗਾ, ਸੁਨੱਖਪਣਾ ਵੀ ਬੱਸੀ ਦੀ ਗੱਲ ਕਰੀਏ ਫੁੱਲ ਆ। ਮੂੰਹੋਂ ਹਜੇ ਚਾਰ ਦੰਦ ਆ, ਤੁਸੀਂ ਐ ਮੰਨ ਲਓ।
ਚਾਰ ਦੰਦ ਬਾਈ, ਠੰਡੀ ਬਹੁਤ ਆ ਲੈ
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ, ਜਿੱਦਾਂ ਦੀ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਲੈ।
ਲੈ ਬਾਈ ਮੌਜ ਨਾਲ ਵਿਹੜੇ 'ਚ ਖੜਾ ਕੇ ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਇੰਨੀ ਕੁ ਠੰਡੀ ਸੀਲ ਆ।
ਹਾਂ,
ਨਾੜਾਂ ਨੂੜਾਂ ਨਾ ਫੁੱਲ ਕਮਾਲ ਦੀਆਂ, ਤੇ ਮੁੱਲ ਬਾਈ ਫਿਰ ਕੀ ਰਹੂ ਇਹਦਾ?
ਮੁੱਲ ਤਾਂ ਬਾਈ ਦੇਖ, ਇੱਕ ਹੱਥ ਬੰਨ ਕੇ ਬੇਨਤੀ ਆ, ਬਾਹਲਾ ਘਾਟ ਵਾਧਾ ਹੋਣਾ ਨਹੀਂ। ਮੁੱਲ ਕਰਾਉਣ ਵਾਲਾ 95 ਕਰਾ ਲੇ, 90 ਕਰਾ ਲੇ, 95।
ਠੀਕ ਆ।
ਹਾਂ, ਤੇ ਮੰਨ ਲਾ ਵੀ 85,000 ਦੀ ਵੱਛੀ ਦੇ ਦਾਂਗੇ।
85,000 ਦੀ?
ਹਾਂ।
ਜਮਾ ਦੇਣ ਲੈਣਾ?
ਜਮਾ ਬਾਈ, ਛੋੜ ਛੱਪਾ ਹੋਣਾ ਵੀਰ ਬਣੇ।
ਬਾਈ ਜਮਾ ਖਿੱਚ ਕੇ ਬਾਈ ਨੇ ਮੁੱਲ ਕਰਤਾ। ਮੁੱਲ ਬਾਈ ਅੱਗੇ ਵੀ ਜਮਾ ਖਿੱਚ ਕੇ ਕਰਦਾ ਹੁੰਦਾ ਤੇ ਮੁੱਲ ਬਾਈ ਨੇ ਅੱਜ ਵੀ ਜਮਾ ਖਿੱਚ ਕੇ ਕਰਤੇ ਤੇ ਦੇਣ ਲੈਣ ਵਾਲੇ ਮੁੱਲ ਹੀ ਕਰਤੇ।
ਹਾਂ,
ਮੇਨ ਗੱਲ ਆ ਨਾ ਬਾਈ, ਜਿਹੜਾ ਬੱਚਾ ਆ ਗਿਆ, ਬੱਸੀ ਆ ਗਈ, ਕੁਆਲਿਟੀ ਵਾਲੀ ਬੱਸੀ ਆ ਗਈ।
ਹਜੇ ਵੱਛੀ ਦੇ ਅੱਜ ਤਾਂ ਖੜੀ ਵੀ ਨਹੀਂ ਹੋਣ ਲੱਗੀ।
ਖੜੀ ਵੀ ਨਹੀਂ ਹੋਣ ਲੱਗੀ। ਮੇਨ ਗੱਲ ਬਾਈ ਠੰਡੀ ਸੀਲ ਦੇਖੋ, ਲੈ ਕੀ ਬਾਤ ਆ। ਲੈ ਬਾਈ ਠੰਡੀ ਸੀਲ ਚੈੱਕ ਕਰੋ, ਮੌਜ ਨਾਲ ਖੜੀ ਆ। ਚਾਰੂ ਚੁਰੂ ਵੀ ਬਾਈ ਬਹੁਤ ਲੱਗਦੀ ਆ ਨਾ।
ਚਾਰੂ ਬਹੁਤ ਬਾਈ।
ਬਾਕੀ ਸੈਨਿੰਗ ਵਾਲੀ ਆ ਬਾਈ, ਚਮਕ ਵਾਲੀ ਆ, ਪ੍ਰਿੰਟ ਪ੍ਰਿੰਟ ਨਾ ਇੱਕ ਨੰਬਰ ਦੀ ਰਿਪੋਰਟ ਆ। ਤੇ ਤੁਹਾਨੂੰ ਐ ਮੰਨ ਲਓ ਵੀ ਇੱਕ ਮੁੱਲ 'ਚ ਨਾ ਦੋ ਮਿਲ ਜਾਣਗੇ ਕਿ ਨਹੀਂ ਬਾਈ?
ਦੋ ਬਾਈ।
ਕਿਉਂਕਿ ਨਾਲ ਜਦੋਂ ਵੱਛੀ ਹੋਵੇ ਬੱਚਾ ਤਾਂ ਸਾਂਭਣਾ ਪਸ਼ੂ ਨੂੰ ਸੌਖਾ ਹੋ ਜਾਂਦਾ।
ਬਾਈ ਰੁੱਖੀ ਮਿਕਸੇ ਵਾਲੇ ਪਲ ਜਾਂਦੀਆਂ ਇਹ ਮਗਰ।
ਸਹੀ ਗੱਲ ਆ ਬਾਈ।
ਆ ਚੁੰਗਦੀ ਚੰਗਦੀ ਦਿਖਾ ਦੇ ਵੱਛੀ ਪੂਰੀ, ਉਹਦੇ ਚੁੰਗੀ ਜਾਂਦੀ ਆ ਲੈ।
ਲੈ ਬਾਈ ਚੈੱਕ ਕਰੋ, ਬੱਚਾ ਪੂਰਾ ਵਧੀਆ ਚੁੰਗਦਾਗਾ।
ਹਾਂ।
ਨਾਲੇ ਨਹੀਂ ਬੱਚਾ ਛੇਤੀ ਤਾਂ ਚੁੰਗਣ ਨਹੀਂ ਲੱਗਦਾ, ਚੁਸਤ ਆ ਬੱਚੀ ਹੈ ਨਾ।
ਹਾਂ, ਇਹ ਬਾਈ ਘੰਟਾ ਸਵਾ ਘੰਟੇ ਹੋਇਆ। ਜੇਰ ਮੈਂ ਜੇਰ ਦੀ ਕਮਾਲ ਮੰਨ ਗਿਆ ਬਾਈ, ਬਹੁਤ ਸਿੱਧੀ ਜੇਰ ਸਿੱਟੀ ਬੈਠ ਨੇ।
ਬਾਈ ਪਸਮਾ ਬੜਾ ਕਮਾਲ ਦਾ ਯਾਰ, ਮੈਂ ਕਹਿਣਾ ਚੈੱਕ ਕਰੋ ਆ ਬਈ ਵਿੱਚ ਡਿੱਗ ਪਈ ਇਹਦੇ।
ਹਾਂ, ਪਸਮਾ ਧਾਰਾਂ ਧੂਰਾਂ ਦਿਖਾਵਾਂਗੇ ਤਾਂ ਆਪਾਂ। ਕੋਈ ਨਹੀਂ ਇਹਦਾ, ਉਹ ਲੈ ਇੱਥੇ ਬਹਿ ਜਾ।
ਪਸਮਾ ਬਾਈ ਚੈੱਕ ਕਰੋ, ਥਣਾਂ ਦਾ ਬੜਾ ਚੰਗਾ। ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ ਬਾਈ, ਕੰਨੇ ਵਾਂਗੂ ਵਰਦੀ ਆ, ਪਤਾ ਹੈ ਨਾ।
ਲੈ ਬਸ। ਹਾਂ,
ਕਿਆ ਬਾਤ ਆ ਬਾਈ। ਲੈ ਬਾਈ ਚੈੱਕ ਕਰ ਸਕਦੇ ਆ, ਮੋਟੀ ਮੋਟੀ ਆ, ਨਿਬੜਦੀ ਆ ਚਵਾਈ।
ਲਓ ਜੀ, ਹੁਣ ਤੁਹਾਨੂੰ ਦਿਖਾ ਦੇ ਬਈ।
ਸਹੀ ਗੱਲ ਆ, ਕਿਆ ਬਾਤ ਆ ਬਾਈ, ਬਹੁਤ ਸੋਹਣੀ ਚਵਾਈ ਆ ਬਾਈ। ਜਿੰਨਾ ਹਵਾਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਆ।
ਹਾਂ,
ਇਹ ਨਹੀਂ ਹੈਗਾ ਬਾਈ ਲਿੱਸੀ ਪੈ ਗਈ ਕਿ ਨਹੀਂ ਬਾਈ ਸਰੀਰ ਤੇ, ਜਹੀ ਆ ਸਰੀਰ ਨਾ ਫਿੱਟ ਹੀ ਪਿਆ ਗਾ ਉਵੇਂ ਸਰੀਰ।
ਨਾ ਬਾਈ ਨਾ, ਫਿਟਨੈਸ ਵਾਲਾ।
ਫਿਟਨੈਸ ਵਾਲਾ। ਅੱਗੇ ਬਾਈ 2 ਨੰਬਰ ਤੇ।
ਦੂਜਾ ਸੂਆ ਬਾਈ, ਇਹ ਮੰਨ ਲਓ ਤੜਕੇ ਚੂਹਾ 4 ਵਜੇ ਸੂਈ ਆ।
ਤੇ ਕਿਹੜੀ ਬਰੀਡ ਆ ਗਈ ਬਾਈ?
ਇਹ ਬਾਈ ਗਰਲੈਂਡ ਚ ਆ ਗਈ।
ਗਰਲੈਂਡੋ ਚ ਆ ਗਈ।
ਹਾਂ।
ਤੇ ਇੱਕ ਦੀ ਆਪਾਂ ਪਹਿਲਾਂ ਵੀ ਪਾਈ ਸੀ ਨਾ ਗਰਲੈਂਡੋ ਦੀ।
ਹਾਂ ਬਾਈ, ਉਹਦੇ ਬਹੁਤ ਫੋਨ ਆਏ ਗਾਹਾਂ ਬੰਦਿਆਂ ਨੇ 5000 ਨਫਾ ਵੀ ਲਈ ਗਿਆ ਬੈਠ ਦਾ।
ਠੀਕ ਆ ਬਾਈ।
ਹਾਂ,
ਇੱਕ ਗੱਲ ਹੋਰ ਆ, ਮਿਲਦੀ ਬਹੁਤ ਘੱਟ ਆ ਬਰੀਡ ਹੈ ਨਾ।
ਮਿਲਦੀ ਨਹੀਂ ਬਾਈ। ਬਾਕੀ ਇਹਦਾ ਕੱਦ ਦਿਖਾ ਦੇ ਇੱਧਰ, ਜਿਵੇਂ ਬਰਾਬਰ ਖੜਦਾ ਪਰਲੇ ਪਾਸੇ, ਕੱਦ ਦੀ ਜੱਜਮੈਂਟ ਕਰ ਲਿਆ ਅਗਲਾ।
ਲੈ ਲੈ ਬਾਈ, ਮੈਂ ਕਹਣਾ ਲੰਮੀ ਲੰਮੀ ਦੇਖੋ, ਮੈਂ ਕਹਿਣਾ ਬਾਈ ਛੋਟੇ ਹਾਥੀ ਤਾਂ ਜਾਣ ਵਾਲੀ ਹੈ ਨਹੀਂ ਹਨਾ।
6 ਫੁੱਟ ਕੱਦ ਆ ਮੇਰਾ। ਹਾਂ, ਪੂਰੀ ਲੰਮੀ ਲਾਂਝੀ ਆ ਬਾਈ।
ਸਹੀ ਗੱਲ ਆ, ਲੰਮੀ ਲੰਮੀ ਦੇਖੋ ਬਾਈ ਫੁੱਲ ਆ ਗਈ।
ਹਾਂ
ਤੇ ਕਿਹੜਾ ਸੂਆ ਸੂਈ ਆ ਬਾਈ ਇਹ?
ਬਾਈ, ਦੂਜਾ ਸੂਆ ਰਹੀ ਨਾਲ।
ਕਦੋਂ ਸੂਈ ਆ ਬਾਈ?
ਇਹ ਬਾਈ ਸੁਬਾਹ ਸੂਈ ਆ 4 ਵਜੇ।
ਜੇਰ ਇਹਦੀ ਵੀ ਇਹ ਚ ਓਕੇ ਆ ਬਾਈ।
ਜੇਰ ਆ ਪਈ ਆ ਕੰਪਲੀਟ। ਜੇਰ ਦੇ ਦੋਨੇ ਗਾਂਗਾਂ ਨੇ ਬਈ ਗਾਰੰਟੀ ਹੋ ਜੇ ਆਪਣੇ ਵੀਡੀਓ ਤੇਰੀ ਉਹ ਕਰ ਲੇ ਬੰਦਾ।
ਠੀਕ ਹੈ ਬਾਈ।
ਜੇਰ ਦੀ ਦੋਨਾਂ ਚੀਜ਼ਾਂ ਦੀ ਗਾਰੰਟੀ ਆਪਣੀ।
ਜੇਰ ਦੀ ਬਾਈ ਕਹਿੰਦਾ ਆਪਣੀ ਦੋਵਾਂ ਦੀ ਗਾਰੰਟੀ ਆ ਬਾਈ, ਬਾਕੀ ਮੂਹਰੇ ਪਈ ਆ, ਦਿਖੀ ਜਾਂਦਾ ਕਿ ਨਹੀਂ ਬਾਈ?
ਹਾਂ, ਬੱਠਲ ਇਸ ਗੱਲ ਨਾਲ ਭਰਿਆ ਪਿਆ, ਆਪਾਂ ਸਿੱਟੀ ਨਹੀਂ ਹਜੇ।
ਲੰਮੀ ਲੰਮੀ ਦੇਖੋ ਬਾਈ ਫੁੱਲ ਆ, ਥੋੜਾ ਬੱਚੇ ਦੀ ਕਾਲ ਜ਼ਰੂਰ ਕਰਦੀ ਆ। ਤੇ ਬੱਚਾ ਬਾਈ ਕੀ ਦਿੱਤਾ ਇਹਨੇ?
ਮਗਰ ਵੱਛੀ ਆ ਜਰਸੀ ਇਹਦੇ।
ਬੱਚਾ ਇਹਦੇ ਮਗਰ ਵੀ ਜਰਸੀ ਦਾ ਬੱਚਾ ਆ ਗਿਆ।
ਹਾਂ, ਜਰਸੀ ਵੱਛੀ ਆ ਜੀ ਇਹਦੇ ਮਗਰ।
ਵੱਛੀ ਦੀ ਕੁਆਲਿਟੀ ਬਾਈ ਚੈੱਕ ਕਰਾਈ ਮਾੜੀ, ਇੱਧਰ ਨੂੰ ਕਰੀ ਆ ਕੇ।
ਲੈ ਲੈ ਬਾਈ।
ਲੈ ਬਾਈ, ਮੈਂ ਕਹਿਣਾ ਕਿਆ ਬਾਤ ਆ ਯਾਰ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਮੂੰਹ ਵਰਗੀ ਵੱਛੀ ਆ ਹਨਾ, ਬਹੁਤ ਕਮਾਲ ਦੀ ਵੱਛੀ ਨੇ ਜਨਮ ਦਿੱਤਾ ਹੈਗਾ।
ਹਾਂ, ਬਾਕੀ ਧਾਰਾ ਧੂਰਾ ਪੈਂਦੀਆਂ ਮਾਰ ਕੇ ਦਿਖਾ ਦਿਆਂਗੇ।
ਮੇਨ ਗੱਲ ਨਾ ਯਾਰ, ਥਣ ਚੰਗਾ ਜ਼ਰੂਰੀ ਆ ਨਾ, ਥਣ ਵਾਲੇ ਚੰਗੇ ਆ।
ਥਣ ਬਈ ਆਪਾਂ ਮਾੜਾ ਲੈਂਦੇ ਨਾ, ਚਵਾਈ ਮਾੜੀ ਲਈਏ ਨਾ ਥਣ ਮਾੜਾ ਲਈਏ।
ਲੈ ਬਾਈ ਚੈੱਕ ਕਰੋ, ਪਹਿਲੀ ਗੱਲ ਤਾਂ ਥਣਾਂ ਦੀ ਬਿੱਥੀ ਚੈੱਕ ਕਰੋ ਬਾਈ ਕਿੰਨੀ ਆ।
ਕੱਲਾ ਕੱਲਾ ਬਈ।
ਹਾਂ, ਮੈਂ ਕਹਿਣਾ ਕਿਆ ਬਾਤ ਆ ਬਾਈ, ਸੂਹ ਤੱਕ ਲਈ ਫਿਰਦੀ ਆ ਹਨਾ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਵਾਗਾ ਬਾਈ।
ਤੇ ਲੇਵਾ ਦਿਖਾ ਦੇ ਜਿਹੜਾ ਤਾਹਾਂ ਤੱਕ ਪਿਆ। ਹਾਂ,
ਕਹਿਣ ਦੀ ਗੱਲ ਕੁਛ ਹੋਰ ਹੁੰਦੀ ਹੈਗੀ ਤੇ ਬਾਕੀ ਤੁਹਾਡੇ ਮੂਹਰੇ ਆ ਇਹ ਚੀਜ਼ਾਂ ਕਿ ਨਹੀਂ।
ਲੈ ਪੀਲਾ ਬੋਲਾ ਜੀ।
ਜਮਾਂ ਪੀਲਾ ਪੂਲਾ ਬਾਈ, ਸਹੀ ਗੱਲ ਆ। ਤੇ
ਸਹੀ ਤਾਂ ਬਾਈ ਇਹਦਾ ਵੀ ਆਪਾਂ 5-6 ਕਿਲੋ ਕੱਢਤਾ ਤੜਕੇ।
ਠੀਕ ਆ,
ਹਾਂ, ਇਹ ਨਹੀਂ ਵੀ ਆਪਣੀਆਂ ਜਮਾ ਭਰੀਆਂ ਵਹਿੜਾਂ ਫਿਰ।
ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਦੁੱਧ ਦੇ ਦੂ ਬਾਈ ਇਹ 17-18 ਕਿਲੋ ਆਰਾਮ ਨਾਲ, 20 ਟੱਚ ਵੀ ਕਰ ਸਕਦੀ ਆ।
ਠੀਕ ਆ, ਬਾਕੀ ਸੇਵਾ ਸੰਭਾਲ ਹਨਾ।
ਬਾਕੀ ਸੇਵਾ 18-19 ਕਿਲੋ ਜਿਹੜਾ ਮਰਜੀ ਬੰਦਾ ਮੰਨ ਕੇ ਬਹਿ ਲੈ ਲੇ।
ਮੇਨ ਗੱਲ ਨਾ ਯਾਰ ਥਣਾਂ ਦਾ ਬਾਈ ਪਸਮਾ ਚੈੱਕ ਕਰੋ ਯਾਰ, ਮੈਂ ਕਹਣਾ ਨੰਬਰ 1 ਪਸਮਾ ਕਰਦੀ ਆ।
ਹਾਂ
ਤੇ ਜੇ ਵੱਛੀ ਦੀ ਗੱਲ ਕਰੀਏ ਤਾਂ ਬਾਈ ਉਹ ਤਾਂ ਆਪਾਂ ਨੂੰ ਮੂੰਹ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਜਿਹੜੇ ਨੇ ਦੇਖਣੀ ਆ ਉਹ ਤਾਂ ਦੇਖ ਹੀ ਲਊਗੀ ਕੁਆਲਿਟੀ ਦਾ ਬੱਚਾ ਕਿੰਨੀ ਦਾ ਦਿੱਤਾ ਕਿ ਨਹੀਂ।
ਹਾਂ ਹਾਂ ਬਈ ਹਾਂ।
ਤੇ ਧਾਰਾਂ ਵੀ ਆਪਾਂ ਬਾਈ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਤੇ ਪਹਿਲਾਂ ਥਣਾਂ ਦੀ ਕੁਆਲਿਟੀ ਚੈੱਕ ਕਰੋ, ਲੈ ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਾ ਵਾ, ਪੂਰੀ ਦੂਰੀ ਤੇ ਜਿਹਨੂੰ ਕਹਦੀ ਨਾ ਥਣ ਲੱਗਿਆ ਵਾ, ਇਹ ਨਹੀਂ ਹੈਗਾ ਵੀ ਨੇੜੇ ਥਣ ਲੱਗਿਆ ਵਾ, ਇੱਕੋ ਜਿਹਾ ਥਣ।
ਬਾਕੀ ਬਾਈ ਬੋਲਾਂ ਜਾਂ ਬੱਚੀਆਂ ਤੇ ਗੱਭਣ ਵਾਲਾ ਕੰਮ ਆ ਜਾਣਾ, ਨਿਖਰਨਾ ਤਾਂ ਇਹਨਾਂ ਨੇ ਹੋਰ ਆ, ਤੂੰ ਦੇਖੀ ਜਾਈ।
ਸਹੀ ਗੱਲ ਆ, ਅੱਜ ਤੋਂ 7-8 8 ਦਿਨਾਂ ਨੂੰ ਨਿਖਰਨੀ ਆ ਬਾਈ।
ਲੈ
ਲੈ ਬਾਈ ਚੈੱਕ ਕਰ ਲਓ ਚਵਾਈ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ ਵਾ, ਨਿਬੜਦੀ ਆ ਬਾਈ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੋਈ ਜਾਂਦੀ ਆ ਕਿ ਨਹੀਂ।
ਨਾ ਬਈ ਨਾ, ਚੁੱਲ ਚੁੱਲ ਵਾਲਾ ਕੰਮ ਹੀ ਨਹੀਂ।
ਲੈ ਬਾਈ ਮਗਰਲਿਆਂ ਦੀ ਵੀ ਚੈੱਕ ਕਰ ਲਓ, ਬਹੁਤ ਸੋਹਣੀ ਚਵਾਈ ਆ, ਮੌਜ ਨਾਲ ਖੜੀ ਆ, ਕੋਈ ਕਰਮ ਵਾਲੇ ਨੇ ਚੱਕਰ ਨਹੀਂ।
ਨਾ ਬਈ ਠੰਡੀਆਂ ਸੀਲਾਂ ਹੱਲਣ ਵਾਲਾ ਤਾਂ ਕੰਮ ਹੀ ਨਹੀਂ ਇਹਨਾਂ ਦਾ। ਲੈ
ਕਿਆ ਬਾਤ ਆ, ਲੈ ਬਾਕੀ ਪਤਾ ਲੱਗਦਾ ਵੀ ਹਾਂ ਯਾਰ ਧਾਰ ਹੈਗੀ ਆ ਹਨਾ, ਜਦੋਂ ਖੜਕਾ ਹੁੰਦਾ ਥੱਲੇ।
ਹਾਂ ਹਾਂ, ਹੁਣ ਦਿਖਾ ਜੋਸ ਵੱਛੀ ਦਾ। ਲੈ
ਲੈ ਚੈੱਕ ਕਰੋ ਬਾਈ,
ਲੇਵਾ ਦਿਖਾ ਦੇ, ਗਿੱਠ ਪਿਆ ਮੂਹਰ ਨੂੰ, ਐ ਨਹੀਂ ਹੈਗਾ।
ਗਿੱਠ ਪਿਆ, ਸਹੀ ਗੱਲ ਆ, ਕਹਿਣ ਦਾ ਹੁੰਦਾ ਗਾ, ਅਗਲਾ ਕਹਿੰਦਾ ਗਿੱਠ ਲੇਵਾ, ਇਹਨੂੰ ਕਹਿੰਦਾ ਗਿੱਠ ਲੇਵਾ।
ਹਾਂ ਹਾਂ, ਇਹਨੂੰ ਕਹਿੰਦੇ ਆ ਬਈ
ਬਾਕੀ ਲੇਵੇ ਦੀ ਫਿਟਿੰਗ ਵੀ ਚੈੱਕ ਕਰਾਉਣੇ ਆ ਬਾਈ। ਲੈ ਫਿਟਿੰਗ ਚੈੱਕ ਕਰੋ, ਫਾੜੀ ਵਾਲਾ ਆਰਡਰ ਆ, ਚਾਹੇ ਦੋਵਾਂ ਨੂੰ 10 ਹੋਏ ਚੋ ਲਿਓ।
10 ਚੋਈ ਜਾਓ ਬਈ, ਮੋਲੀਆਂ ਨਹੀਂ ਹੁੰਦੀਆਂ ਗਾਂਆਂ, ਪੱਕੀਆਂ ਨਹੀਂ ਹੁੰਦੀਆਂ।
ਫਿੱਟ ਸਰੀਰ ਦੀਆਂ ਇਹਨਾਂ ਨੇ ਆਈ ਰਹਿਣਾ।
ਹਾਂ
ਤੇ ਬਾਈ ਫਿਰ ਮੁੱਲ ਇਹਦਾ ਵੀ ਦੱਸ ਦੇ।
ਬਈ ਦੇਖ, ਮੁੱਲ ਕਰਾਉਣਾ ਦਾ 75 ਕਰਾ ਲੈ, 70 ਕਰਾ ਲੈ, ਇਹਦਾ 67,000 ਚ ਮਾਨਤਾਨ ਹੋਊਗਾ।
ਆਫਰ ਵਾਲਾ, ਆਫਰ ਵਾਲਾ ਕੰਮ ਹੀ ਆ ਬਾਈ, ਕਹਿੰਦਾ ਮੁੱਲ ਕਰਾਉਣ ਨੂੰ 75 ਕਰਾ ਲਓ, 70 ਕਰਾ ਲਓ, 65,000 ਦੀ।
ਆਫਰ ਵਾਲੀ ਹੈ ਬਾਈ ਅੱਜ। ਹਾਂ, ਇੱਕ ਗੱਲ ਹੋਰ ਆ, ਜੇ ਕਿਸੇ ਬੰਦੇ ਨੇ ਇਹ ਚ ਵੱਧ ਘੱਟ ਨਹੀਂ ਕਰਨੀ, 100 ਕਿਲੋਮੀਟਰ ਕਿਰਾਇਆ ਫਰੀ,
100 ਕਿਲੋਮੀਟਰ ਤੱਕ ਦਾ ਕਿਰਾਇਆ ਫਿਰ ਬਾਅਦ ਘੱਟ ਬਾਈ ਕਹਿੰਦਾ ਇੱਕ ਚ ਵੀ ਨਹੀਂ ਹੋਣੀ।
ਪਰ ਵੱਧ ਘੱਟ ਨਹੀਂ ਹੋਣੀ। ਚਾਹੇ ਛੋੜ ਕਰਾ ਲੈਣ ਬੰਦਾ, ਚਾਹੇ ਪਹੁੰਚ ਕਰਾ ਲੈ, 100 ਕਿਲੋਮੀਟਰ ਤੱਕ ਪਹੁੰਚ ਫਰੀ ਆ।
ਚੱਕੋ ਬਾਈ ਤੁਹਾਨੂੰ ਆਫਰ ਵੀ ਨਾਲ ਅੱਜ ਦੇਤਾ ਬਾਈ ਨੇ।
ਹਾਂ।
ਬਾਈ ਕਹਿੰਦਾ 100 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਆ, ਜੇ ਕੋਈ 65,000 ਚੋਂ ਨਾ ਕੋਈ ਛੋੜ ਕਰਾਵੇ।
67 ਚੋਂ।
67 ਚੋਂ।
67 ਚੋਂ, ਹਾਂ।
67 ਚੋਂ ਜੇ ਕੋਈ ਬਾਈ ਕਹਿੰਦਾ ਨਾ ਕੋਈ ਛੋੜ ਕਰਾਵੇ।
ਜੇ ਉਹਦਾ 8500 ਨਾ ਕਰਾਊ ਤਾਂ ਉਹਦੀ 100 ਕਿਲੋਮੀਟਰ ਪਹੁੰਚ ਫ੍ਰੀ ਕਰ ਦੇਣੀ।
ਠੀਕ ਆ। ਜੇ 85 ਸੀ ਕੋਈ ਉਹ ਮੰਗੂਗਾ ਤਾਂ ਉਹ ਵੀ 100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ।
ਹਾਂ, 100 ਕਿਲੋਮੀਟਰ ਕਿਰਾਇਆ ਫ੍ਰੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।